ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੀ Punjab ਦੇ ਇੱਕ ਬਹੁਤ ਮਹਾਨ ਸ਼ਖਸੀਅਤ ਸਰਦਾਰ Fauja Singh ji, ਜੋ ਕਿ 114 ਸਾਲ ਦੀ ਲੰਮੀ ਉਮਰ ਹੰਢਾ ਕੇ ਹੁਣ ਵਿਛੋੜਾ ਦੇ ਕੇ ਜਾ ਚੁੱਕੇ ਆ। ਗੱਲ ਪਤਾ ਕੀ ਆ ਕਿ 114 ਸਾਲ ਤੱਕ ਇੱਕ ਇਨਸਾਨ ਨੇ ਜਿਉਣਾ, 114 ਸਾਲ, ਸੋਚੋ ਕਿੰਨੀ ਲੰਮੀ ਉਮਰ ਸੀ ਉਹਨਾਂ ਦੀ, ਕਿੰਨੀਆਂ ਪੀੜ੍ਹੀਆਂ ਆਈਆਂ, ਕਿੰਨੀਆਂ ਗਈਆਂ, ਪਰ ਉਹਨਾਂ ਦੀ ਜਦੋਂ ਡੈਥ ਹੋਈ ਤਾਂ ਇਸ ਤਰੀਕੇ ਨਾਲ ਕਿ ਇੱਕ ਐਕਸੀਡੈਂਟ ਨਾਲ ਯਾਰ, ਜਿਨ੍ਹਾਂ ਬਾਰੇ ਕਿਹਾ ਜਾਂਦਾ ਸੀਗਾ ਕਿ ਸ਼ਾਇਦ ਇਹਨਾਂ ਨੇ ਮੌਤ ਨੂੰ ਹਰਾ ਦਿੱਤਾ। ਇਸ 114 ਸਾਲ ਦੀ ਏਜ ਦੇ ਵਿੱਚ ਤੁਸੀਂ ਦੇਖੋ ਕਿੰਨੀਆਂ ਜੰਗਾਂ ਆਈਆਂ, ਕਿੰਨੀਆਂ ਗਈਆਂ, 2 ਵਰਲਡ ਵਾਰ ਵੀ ਹੋ ਗਈਆਂ, ਆਪਣੀਆਂ ਹੀ ਕਿੰਨੀਆਂ ਕਿਸੇ ਨਾਲ ਜੰਗਾਂ ਲੱਗ ਗਈਆਂ, ਬਟ ਉਹਨਾਂ ਨੇ ਸਰਵਾਈਵ ਕਰ ਲਿਆ। ਕਿੰਨੀਆਂ ਜ਼ਿਆਦਾ ਮਹਾਮਾਰੀਆਂ ਆਈਆਂ ਹੋਣਗੀਆਂ ਉਹਨਾਂ ਦੇ ਜੀਵਨ ਵਿੱਚ, ਭਿਆਨਕ ਤੋਂ ਭਿਆਨਕ ਬਿਮਾਰੀਆਂ ਨੂੰ ਵੀ ਉਹਨਾਂ ਨੇ ਸਰਵਾਈਵ ਕੀਤਾ। ਇਸ ਤੋਂ ਇਲਾਵਾ ਜੈਨੋਸਾਈਡ ਹੋਏ, ਸਿੱਖਾਂ ਦੇ ਜੈਨੋਸਾਈਡ, ਪੰਜਾਬੀਆਂ ਦੇ, ਹੋਰ ਵੀ ਬਹੁਤ ਕੁਝ ਹੋਇਆ, ਉਹ ਸਰਵਾਈਵ ਕਰ ਗਏ। ਤੇ ਇਸ ਤਰ੍ਹਾਂ ਲੱਗਦਾ ਸੀਗਾ ਵੀ ਸ਼ਾਇਦ ਮੌਤ ਇਹਨਾਂ ਲਈ ਨਹੀਂ ਬਣੀ, ਸ਼ਾਇਦ ਇਹ ਮੌਤ ਨੂੰ ਹਰ ਮੁਕਾਮ ਤੇ ਹਰਾ ਦੇਣਗੇ, ਕਿਉਂਕਿ ਉਹ ਸਰਵਾਈਵ ਕਰ ਰਹੇ ਸੀਗੇ, ਉਹ ਸਾਰਾ ਕੁਝ ਸਰਵਾਈਵ ਕਰ ਰਹੇ ਸੀਗੇ ਜੋ ਕਿ ਇੱਕ ਇਨਸਾਨ ਨੂੰ ਮਾਰ ਸਕਦਾ। ਤੇ ਜਿਵੇਂ ਜਿਵੇਂ ਉਹਨਾਂ ਦੀ ਉਮਰ ਵੱਧ ਰਹੀ ਸੀ, ਇੱਦਾਂ ਕਈ ਵਾਰ ਦਿਮਾਗ ਵਿੱਚ ਵੀ ਆਉਂਦਾ ਸੀਗਾ ਕਿ ਯਾਰ ਲੋਕ ਵੱਧ ਉਮਰ ਵਾਲੇ ਤਾਂ ਦੇਖੇ ਆ, ਪਰ ਇੰਨਾ ਜ਼ਿਆਦਾ ਫਿੱਟ ਇਨਸਾਨ ਕਿ 114 ਸਾਲਾਂ ਦੀ ਉਮਰ ਦੇ ਵਿੱਚ ਵੀ ਉਹ ਜੋਗਿੰਗ ਕਰ ਰਹੇ ਆ, ਉਹ ਰਨਿੰਗ ਕਰ ਰਹੇ ਆ। ਪਰ ਦੇਖੋ ਨਾ ਉਹਨਾਂ ਦੀ ਮੌਤ ਕਿਵੇਂ ਹੋਈ ਹੈ ਨਾ, ਇੱਕ ਰੋਡ ਐਕਸੀਡੈਂਟ ਦੇ ਵਿੱਚ ਵੀ। ਇੰਨਾ ਜ਼ਿਆਦਾ ਲੈਜੈਂਡਰੀ ਸਫ਼ਰ, ਇੱਕ ਜਰਨੀ, ਪਰ ਉਹਨਾਂ ਦੀ ਮੌਤ ਤੋਂ ਇੰਨਾ ਜ਼ਿਆਦਾ ਉਹ ਦੁੱਖ ਹੁੰਦਾ ਨਾ ਕਿ ਯਾਰ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। It shouldn't have ended like this, ਕਿ ਇੰਨਾ ਮਹਾਨ ਇੱਕ ਜੀਵਨ ਤੇ ਉਹਦਾ ਅੰਤ ਇਸ ਤਰ੍ਹਾਂ। ਦੇਖੋ ਮੌਤ ਤਾਂ ਕਿਸੇ ਵੀ ਤਰੀਕੇ ਨਾਲ ਆ ਸਕਦੀ ਆ, ਪਰ ਇੱਕ ਨੈਚੁਰਲ ਮੌਤ ਵੀ ਹੁੰਦੀ ਹੈ ਕਿ ਜਦੋਂ ਉਹ ਜਾਂਦੇ ਤਾਂ ਇੱਕ ਥੋੜ੍ਹਾ ਜਿਹਾ ਸਕੂਨ ਹੁੰਦਾ ਕਿ ਹਾਂ ਉਹਨਾਂ ਨੇ ਉਮਰ ਹੰਢਾ ਲਈ ਤੇ ਹੁਣ ਉਹਨਾਂ ਦਾ ਵਕਤ ਆ ਗਿਆ ਕਿ ਉਹ ਜਾ ਰਹੇ ਨੇ। ਉਹਨਾਂ ਨੂੰ ਵੀ ਇੱਕ ਸਕੂਨ ਭਰੀ ਇੱਕ ਮੌਤ ਕਹਿ ਲਓ ਵੀ ਇੱਕ ਅੰਤ ਹੁੰਦਾ, ਸਕੂਨ, ਇੰਨੇ ਲੈਜੈਂਡਰੀ ਜੀਵਨ ਦਾ ਅੰਤ ਸਕੂਨ ਭਰਿਆ ਹੋਣਾ ਚਾਹੀਦਾ ਸੀਗਾ, ਪਰ ਇਸ ਤਰ੍ਹਾਂ ਸ਼ਾਇਦ ਇਹੀ ਇੱਕ ਤਰੀਕਾ ਬਚਿਆ ਸੀਗਾ ਉਹਨਾਂ ਦੇ ਜੀਵਨ ਨੂੰ ਅੰਤ ਕਰਨ ਦਾ ਹੋਣੀ ਕੋਲ। ਜਦੋਂ ਕਹਿੰਦੇ ਨੇ ਨਾ ਵੀ ਡੈਸਟਨੀ ਨੂੰ ਕੋਈ ਟਾਲ ਨਹੀਂ ਸਕਦਾ, ਤੇ ਸ਼ਾਇਦ ਮੌਤ ਨੇ ਉਹ ਸਾਰੇ ਤਰੀਕੇ ਅਪਣਾ ਕੇ ਦੇਖ ਲਏ ਜਿਸ ਤੋਂ ਕਿ ਬਾਬਾ ਸਰਵਾਈਵ ਕਰ ਗਿਆ। ਬਾਬਾ ਜੀ ਸਰਵਾਈਵ ਕਰ ਗਏ, ਪਰ ਫਿਰ ਹੁਣ ਕੋਈ ਜਦੋਂ ਜਰੀਆ ਨਾ ਮਿਲਦਾ, ਸ਼ਾਇਦ ਇਹੀ ਇੱਕ ਜਰੀਆ ਮੌਤ ਕੋਲੇ ਰਹਿ ਗਿਆ ਹੋਣਾ ਵੀ ਐਦਾਂ ਤਾਂ ਨਹੀਂ ਬਾਬਾ ਤੂੰ ਹਾਰ ਮੰਨਦਾ, ਚੱਲ ਫਿਰ ਹੁਣ ਮੈਂ ਆਹ ਤਰੀਕਾ ਵਰਤ ਕੇ ਦੇਖ ਲੈਂਦੀ ਹਾਂ। ਪਰ ਉਹ ਬੁਰਾ ਫੀਲ ਹੁੰਦਾ ਕਿ ਇੰਨੇ ਲੈਜੈਂਡਰੀ ਕਰੀਅਰ, ਇੰਨਾ ਲੈਜੈਂਡਰੀ ਸਫ਼ਰ, ਜਰਨੀ, ਤੁਹਾਡੀ ਲਾਈਫ ਇੱਕ ਇਨਸਪੀਰੇਸ਼ਨ ਦੁਨੀਆ ਲਈ, ਤੇ ਉਹਨਾਂ ਦਾ ਐਂਡ ਇੱਕ ਐਕਸੀਡੈਂਟ ਵਿੱਚ ਹੁੰਦਾ। ਉਹਨਾਂ ਦੀ ਮੌਤ ਐਕਸੀਡੈਂਟ ਨਾਲ ਹੁੰਦੀ ਹੈ, ਰੋਡ ਐਕਸੀਡੈਂਟ, ਉਹ ਵੀ ਆਪਣੇ ਪਿੰਡ ਦੇ ਵਿੱਚ, ਆਪਣੀਆਂ ਹੀ ਗਲੀਆਂ ਦੇ ਵਿੱਚ। ਤੇ ਇੱਕ ਚੀਜ਼ ਬੜੀ ਹੈਰਾਨੀ ਵਾਲੀ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਕਿ ਮੈਂ ਚਾਹੁੰਦਾ ਕਿ ਮੇਰੀ ਅਗਰ ਮੌਤ ਆਵੇ ਤਾਂ ਇਸੇ ਪਿੰਡ ਦੇ ਵਿੱਚ ਹੀ ਆਵੇ ਜਿੱਥੇ ਕਿ ਉਹਨਾਂ ਦਾ ਜਨਮ ਹੋਇਆ ਸੀ। ਸ਼ਾਇਦ ਜੇ ਉਹ ਕੈਨੇਡਾ ਹੁੰਦੇ ਜਾਂ ਅਮਰੀਕਾ ਉੱਥੇ ਰਹਿੰਦੇ, ਵਾਪਸ ਨਾ ਆਉਂਦੇ, ਸ਼ਾਇਦ ਉਹ ਹੋਰ ਕਈ ਸਾਲ ਕੱਢ ਜਾਂਦੇ, ਆਹ ਰੋਡ ਐਕਸੀਡੈਂਟ ਤਾਂ ਨਹੀਂ ਸੀ ਹੋਣਾ। ਮਤਲਬ ਮੌਤ ਤਾਂ ਸਭ ਤੋਂ ਹੀ ਆਉਣੀ ਆ, ਪਰ ਇੱਕ ਮਹਾਨ ਸ਼ਖਸ ਦੀ ਮੌਤ ਨਾ ਇਸ ਤਰ੍ਹਾਂ ਥੋੜ੍ਹੀ ਹਜਮ ਨਹੀਂ ਹੋ ਰਹੀ ਗੱਲ।
ਥੋੜ੍ਹਾ ਦਿਲ ਨੂੰ ਧੱਕਾ ਲੱਗਦਾ, ਥੋੜ੍ਹਾ ਥੋੜ੍ਹਾ ਦੁੱਖ ਹੁੰਦਾ ਕਿ ਕਿਸ ਚੀਜ਼ ਲਈ ਤੁਸੀਂ 114 ਸਾਲ ਤੁਸੀਂ ਜਿਉਏ ਹੋ, ਤੁਸੀਂ ਹਰ ਚੀਜ਼ ਹਰਾ ਦਿੱਤੀ, ਪਰ ਇਸ ਚੀਜ਼ ਲਈ ਕਿ ਇੱਕ ਦਿਨ ਤੁਸੀਂ ਇੱਕ ਰੋਡ ਐਕਸੀਡੈਂਟ ਵਿੱਚ ਮਾਰੇ ਜਾਓ। ਬਾਬਾ ਜੀ ਲਈ ਦੁੱਖ ਹੁੰਦਾ ਇਹ ਸੋਚ ਕੇ ਕਿ ਉਹ ਇਸ ਚੀਜ਼ ਲਈ ਨਹੀਂ ਸੀ ਜਿਉ ਰਹੇ 114 ਸਾਲਾਂ ਤੱਕ ਕਿ ਇੱਕ ਦਿਨ ਮੈਂ ਰੋਡ ਐਕਸੀਡੈਂਟ ਵਿੱਚ ਮਾਰਿਆ ਜਾਵਾਂ।